ਗੁਰਾਇਆ ਹਾਈਵੇ ਤੇ ਪਲਟਿਆ ਟਰੱਕ। ਗੁਰਾਇਆ 10 ਅਗਸਤ ਪਲਾਈ ਪੱਤੇ ਨਾਲ ਲੋਡ ਟਰੱਕ ਗੁਰਾਇਆ ਵਿਖੇ ਪਲਟਿਆ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਟਰੱਕ ਡਰਾਈਵਰ ਇੰਦਰਦੀਪ ਸਿੰਘ ਅਤੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਗੁਰਾਇਆ ਥਾਣਾ ਤੋਂ ਸੂਚਨਾ ਮਿਲੀ ਸੀ ਕਿ ਗੁਰਾਇਆ ਹਾਈਵੇ ਤੇ ਇੱਕ ਟਰੱਕ ਪਲਟਿਆ ਹੋਇਆ ਹੈ ਅਤੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਟਰੱਕ ਡਰਾਈਵਰ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਫਸਟ ਏਡ ਦਿੱਤੀ ਗਈ ਅਤੇ ਉਸ ਨਾਲ ਗੱਲਬਾਤ ਕੀਤੀ ਤਾਂ ਉਸਨੇ ਸਾਨੂੰ ਦੱਸਿਆ ਕਿ ਹੁਸ਼ਿਆਰਪੁਰ ਤੋਂ ਹੰਬੜਾ ਵਿਖੇ ਜਾ ਰਿਹਾ ਸੀ, ਜਿਸ ਵਿੱਚ ਪਲਾਈ ਪੱਤਾ ਲੋਡ ਸੀ ਅਤੇ ਟਰੱਕ ਦਾ ਪ੍ਰੈਸ਼ਰ ਪਾਈਪ ਲੀਕ ਹੋਣ ਕਾਰਨ ਟਰੱਕ ਬੇਕਾਬੂ ਹੋ ਕੇ ਸਿਕਸ ਲੇਨ ਤੋਂ ਲਿੰਕ ਰੋਡ ਤੇ ਜਾ ਪਲਟਿਆ। ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਅਤੇ ਲੇਬਰ ਦੀ ਮਦਦ ਨਾਲ ਪਲਟੇ ਹੋਏ ਟਰੱਕ ਵਿੱਚੋਂ ਸਮਾਨ ਨੂੰ ਦੂਜੇ ਟਰੱਕ ਵਿੱਚ ਲੋਡ ਕੀਤਾ ਅਤੇ ਸੜਕ ਸੁਰੱਖਿਆ ਫੋਰਸ ਵੱਲੋਂ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਕਿਨਾਰੇ ਕਰਕੇ ਰਸਤੇ ਵਿੱਚ ਆ ਰਹੀ ਆਵਾਜਾਈ ਦੀ ਮੁਸ਼ਕਿਲ ਨੂੰ ਦੂਰ ਕਰਕੇ ਰਸਤੇ ਨੂੰ ਚਾਲੂ ਕਰਵਾਇਆ ਗਿਆ। ਕੈਮਰਾਮੈਨ ਪਵਨ ਭਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੰਦਰਦੀਪ ਸਿੰਘ ਭਾਜੀ।
ਭਾਜੀ, ਕੀ ਹਾਦਸਾ ਹੋਇਆ?
ਮੈਂ ਭਾਜੀ ਹੁਸ਼ਿਆਰਪੁਰ ਤੋਂ ਹੰਬੜਾ ਸਾਈਡ ਜਾਂਦਾ ਪਿਆ ਸੀਗਾ ਜੀ, ਤੇ ਪੁਲ ਦਾ ਲਾਸਟ ਟਰੈਕ ਤੇ ਜਿੱਦਾਂ ਹੀ ਮੈਂ ਭਾਜੀ ਚੜ੍ਹਿਆ, ਉਹ ਪ੍ਰੈਸ਼ਰ ਪਾਈਪ ਜਾਂ ਉਹ ਫਟਣ ਕਰਕੇ ਸਟੀਅਰਿੰਗ ਕੰਟਰੋਲ ਤੋਂ ਬਾਹਰ ਹੋ ਗਿਆ ਜੀ।
ਕੀ ਲੋਡ ਕੀਤਾ ਸੀ ਭਾਜੀ?
ਇੱਥੇ ਭਾਜੀ ਪਲਾਈ ਪੱਤਾ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਸਰ, ਕੋਈ ਇੱਦਾਂ ਦਾ ਤਾਂ ਹੈ ਨਹੀਂ ਜੀ, ਥੋੜ੍ਹਾ ਬਹੁਤਾ ਮਤਲਬ ਸੱਟ ਦਾ।
ਪ੍ਰਸ਼ਾਸਨ ਆ ਗਿਆ ਸੀ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਆ ਗਏ ਸੀ ਜੀ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਨੈਸ਼ਨਲ ਹਾਈਵੇ ਤੇ ਤੈਨਾਤ ਹਾਂ। ਸਾਨੂੰ ਸਵੇਰੇ 9:15 ਵਜੇ ਦੇ ਕਰੀਬ ਥਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਜਿਹੜਾ ਟਰੱਕ ਆ ਜੀਟੀ ਰੋਡ ਦੇ ਉੱਤੇ ਪਲਟ ਗਿਆ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਡਰਾਈਵਰ ਨਾਲ ਗੱਲਬਾਤ ਕੀਤੀ, ਡਰਾਈਵਰ ਨੇ ਦੱਸਿਆ ਕਿ ਮੈਂ ਹੁਸ਼ਿਆਰਪੁਰ ਤੋਂ ਹੰਬੜਾ ਜਾ ਰਿਹਾ ਸੀ, ਜਿਹਦੇ ਵਿੱਚ ਪਲਾਈ ਪੱਤਾ ਲੋਡ ਹੈ ਤੇ ਪ੍ਰੈਸ਼ਰ ਪਾਈਪ ਜਿਹੜਾ ਲੀਕ ਹੋ ਗਿਆ, ਜਿਹਦੇ ਕਰਕੇ ਗੱਡੀ ਜਿਹੜੀ ਆ ਉਹ ਬੇਕਾਬੂ ਹੋ ਗਈ ਤੇ ਗੱਡੀ ਮੇਨ ਜੀਟੀ ਰੋਡ ਤੋਂ ਸਰਵਿਸ ਲਾਈਨ ਤੇ ਪਲਟ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹਦੇ ਵਿੱਚ ਤੇ ਗੱਡੀ ਦਾ ਹੈਗਾ ਆ ਤੇ ਸਮਾਨ ਵੀ ਪਲਟੀ ਕਰਨਾ ਪੈਣਾ। ਦੂਸਰੀ ਗੱਡੀ ਦੇ ਵਿੱਚ ਲੇਬਰ ਆ ਰਹੀ ਆ ਹੁਸ਼ਿਆਰਪੁਰ ਤੋਂ, ਇਹਦੇ ਮਾਲਕਾਂ ਨਾਲ ਗੱਲ ਹੋ ਗਈ ਆ ਤੇ ਇਹਦੇ ਨਾਰਮਲ ਮਾੜੀ ਮੋਟੀ ਸੱਟ ਲੱਗੀ ਸੀ, ਉਹਨੂੰ ਦਵਾ ਤੀ ਦਵਾਈ।
ਸਰ, ਰਾਸਤਾ ਚਾਲੂ ਕਰਵਾਤਾ ਜੀ?
ਰਸਤਾ ਬਿਲਕੁਲ ਚੱਲ ਰਿਹਾ ਜੀ।